ਲਓ ਵੀ ਮਿੱਤਰੋ, ਆਪਾਂ ਚੱਲੇ ਸੀ ਚੰਡੀਗੜ੍ਹ ਤੇ ਰਾਹ 'ਚ ਮਿਲ ਗਿਆ ਆਪਾਂ ਨੂੰ ਕਿਸਾਨ ਯੂਨੀਅਨ ਦਾ ਕਾਫਲਾ, ਤੁਹਾਨੂੰ ਦਿਖਾਉਣੇ ਆ ਜਾਓ। ਉਹ ਲਾਈਨ ਦੇਖੋ ਟਰੈਕਟਰਾਂ ਦੀ, ਬਹੁਤ ਵੱਡੀ ਆ। ਤਰਨ ਤਾਰਨ ਦੀਆਂ ਟਰਾਲੀਆਂ ਨੇ। ਇਹ ਕਾਹਨੂੰ ਰੁਕਦੇ ਨੇ? ਖਿੱਚ ਕੇ ਚੱਲ ਇਕਬਾਲ। ਆਏ ਬਾਬੇ ਮੱਝਣ ਭਾਊ ਨੇ। ਕਿਹੜਾ ਏਰੀਆ?
ਹਾਂ, ਤਰਨ ਤਾਰਨ।
ਤਰਨ ਤਾਰਨ। ਤਰਨ ਤਾਰਨ।
ਹਾਂ, ਹਾਂ, ਜੱਟ।
ਮਾਝੇ ਵਾਲੇ। ਮਾਝੇ ਵਾਲੇ ਜੱਟ ਆ ਗਏ।
ਇਹ ਮੋਰਚਾ ਕਈ ਹਸਪਤਾਲ ਖੜਾ ਪੁੱਤਲਾ।
ਫਤਿਹ। ਮੋਦੀ ਕੋ ਤਾਂ ਕਹਿੰਦਾ ਮੁੱਕੀਆਂ ਸੇ ਕੁੱਟੇਗਾ ਜਾ ਕੇ। ਉਹ ਬਾਬੇ ਨੇ ਤੈਨੂੰ ਲੱਗਦਾ ਰੁਕ ਜਾਣਗੇ? ਖਾਲਸਾ। ਚੱਲ ਖਿੱਚ ਕੇ ਚੱਲ। ਬਹੁਤ ਲੰਬਾ ਕਾਫਲਾ ਮਿੱਤਰੋ, ਘੱਟੋ ਘੱਟ 200 ਟਰਾਲੀ ਤਾਂ ਪਿੱਛੇ ਰਹਿ ਗਈ, ਅਸੀਂ ਵੀਡੀਓ ਬਣਾਉਣ 'ਚ ਲੇਟ ਹੋ ਗਏ। ਬਾਬੇ ਪੂਰੇ ਜੋਸ਼ 'ਚ ਨੇ, ਇਹਦਾ ਖੁਸ਼ ਲਾਈ ਜਾਣ। ਇਹ ਨਹੀਂ ਰੁਕਦੇ। ਆ ਜਾਂਦੇ ਨੇ 4x4। 911 ਜੀਟਰ 911 ਹੈ। ਨਵੀਂ ਵਿਆਹੀ ਵਾਂਗੂ ਸ਼ਿੰਗਾਰ ਰੱਖਿਆ ਮਿੱਤਰੋ। ਆ ਪਿਆ ਮਿੱਤਰੋ ਬੰਦ ਕਰਿਆ ਅੰਬਾਲਾ, ਰਾਜਪੁਰਾ ਅੰਬਾਲਾ ਦਿੱਲੀ ਰੋਡ। ਤੇ ਟਰਾਲੀਆਂ ਦਾ ਕਾਫਲਾ ਤੁਸੀਂ ਮਗਰ ਦੇਖ ਹੀ ਲਿਆ। ਇਕਬਾਲ ਇੱਥੇ ਲਾ ਲਾ ਢਾਬੇ ਤੇ, ਮੈਂ ਤਾਂ ਲੱਗਦਾ ਜੱਟਾਂ ਦੀ ਝੱਟ ਦੇਖਾਂਗੇ ਅੱਜ ਆਪਾਂ। ਹਾਈ ਕੋਰਟ ਨੂੰ ਛੱਡ ਆ ਲਾਤੀ ਆਪਾਂ ਕਾਕੇ ਢਾਬਾ, ਇਹਦੇ ਸਾਹਮਣੇ ਰੋਡ ਦਿੱਲੀ ਵਾਲਾ ਬੰਦ ਕਰਿਆ ਪਿਆ ਮਿੱਤਰੋ। ਆ ਦੇਖੋ ਮਿੱਤਰੋ, ਹਾਈਡਰਾ ਖੜਾ ਰੱਖੀ ਐ, ਸਾਹਮਣੇ ਪ੍ਰਸ਼ਾਸਨ ਖੜਾ ਆ, ਮੀਡੀਆ ਵਾਲੇ ਖੜੇ ਨੇ। ਇਹ ਅੰਬਾਲਾ ਦਿੱਲੀ ਨੈਸ਼ਨਲ ਹਾਈਵੇ ਵਾਲਾ ਰੋਡ ਨੂੰ ਕਨੈਕਟ ਕਰਦੀ ਆ ਸੜਕ। ਤੇ ਵੈਸੇ ਲੰਘਾਈ ਜਾਂਦੇ ਆ, ਜਥੇਬੰਦੀ ਵਾਲਿਆਂ ਦੀਆਂ ਗੱਡੀਆਂ ਆ ਗਈਆਂ। ਇਹ ਪੰਜਾਬ ਵਾਲਿਆਂ ਦਾ ਨਾਕਾ, ਇਹ ਵੈਸੇ ਫਾਰਮੈਲਿਟੀ ਜੀ ਵਾਸਤੇ ਲਾਇਆ ਹੋਇਆ, ਤੋੜ ਦੇਣਗੇ ਮੈਨੂੰ ਲੱਗਦਾ ਇਹਨੂੰ। ਬਾਬੇ ਹੋਰਾਂ ਦੀ।
ਆਹ ਦੇਖੋ ਮਿੱਤਰੋ, ਪ੍ਰਦਰਸ਼ਨੀਆਂ ਲਾਈਆਂ ਹੋਈਆਂ ਇਹ ਤੇ ਟਰਾਲੀ ਤੇ। ਆਹ ਦੇ ਮੋਦੀ ਨੂੰ ਕਿਵੇਂ ਬੰਨ੍ਹ ਰੱਖਿਆ ਸੰਗਲ ਪਾ ਕੇ ਟਰਾਲੀ ਦੇ ਨਾਲ। ਇਹ ਪੁਰਾਣੀਆਂ ਉਹ ਨੇ ਬਾਬੇ ਹੋਰਾਂ ਦੀਆਂ, ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਬਲਾਕ ਨਾਭਾ। ਦੁਨੀਆ ਝੁਕਦੀ ਹੈ ਜਨਾਬ, ਝੁਕਾਉਣ ਵਾਲਾ ਚਾਹੀਦਾ। ਸਾਰੀਆਂ ਇਹਨਾਂ ਦੀਆਂ ਜਿਹੜੀਆਂ ਝਾਕੀਆਂ ਨੇ ਦੇਖਣ ਵਾਲੀਆਂ ਨੇ। ਆਹ ਦੇਖੋ, ਜੇ ਤੁਸੀਂ ਚੁਕੰਨੇ ਨਾ ਰਹੇ ਤਾਂ ਅਖਬਾਰਾਂ ਤੁਹਾਨੂੰ ਉਹਨਾਂ ਲੋਕਾਂ ਨਾਲ ਨਫ਼ਰਤ ਕਰਨੀ ਸਿਖਾ ਦੇਣਗੀਆਂ ਜੋ ਲੁੱਟਾ ਰਹੇ ਨੇ, ਜਿਹੜੇ ਲੁੱਟ ਰਹੇ ਨੇ। ਆਹ ਦੇਖੋ, ਖੇਤੀ ਹੈ ਜਾਂ ਬੇਟੀ ਹੋ, ਸਭ ਤੁਮੇਂ ਹੀ ਬਚਾਨੀ ਹੈ। ਇਹ ਟਰਾਲੀ ਚੱਲੀ ਆ ਬਾਈ ਮਿੱਤਰੋ ਧਰਨੇ ਤੇ ਦਿੱਲੀ ਨੂੰ, ਨਾਲ ਪਾਣੀ ਵਾਲੀ ਟੈਂਕੀ ਹੈ ਤੇ ਦੂਸਰੀ ਸਾਈਡ ਵੀ ਦਿਖਾਉਣੇ ਆਪਾਂ। ਹੋਰ ਜੀ ਬਾਬਾ ਜੀ, ਆ ਦੇਖ, ਧਰਨੇ ਨੂੰ ਪ੍ਰੇਰਿਤ ਕਰਦੀ ਇਹ ਟਰਾਲੀ ਹੈ ਮਿੱਤਰੋ। ਆ ਪੁਰਾਣਾ 5 ਦਾ ਨੋਟ ਆ ਵੀ, ਕਹਿੰਦੇ ਪਹਿਲਾਂ ਟਰੈਕਟਰ ਹੁੰਦਾ ਸੀ। ਆ ਦੇਖ, ਆ ਮੋਦੀ ਪਿਆ ਮੌਜ ਨਾਲ ਦੇਖ ਉੱਤੇ। ਜਦੋਂ ਹਾਕਮ ਗੂੜ੍ਹੀ ਨੀਂਦ ਸੌ ਜਾਵੇ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਦੀ ਨੀਂਦ ਤੇ ਚੈਨ ਹਰਾਮ ਕਰ ਦਈਏ। ਕਿੱਥੋਂ ਆਈ ਹੈ ਬਾਈ ਟਰਾਲੀ ਇਹ?
ਇਹ ਨਾਭੇ ਤੋਂ ਆਈ, ਘਨੁੜਕੀ ਪਿੰਡ ਆਪਣਾ।
ਠੀਕ ਹੈ ਬਾਈ ਜੀ।
ਹਾਂ ਜੀ ਹਾਂ, ਕੱਲ ਦੇ ਚੱਲੇ ਹੋਏ ਆਪਾਂ।
ਪ੍ਰਦਰਸ਼ਨੀਆਂ ਪ੍ਰਦਰਸ਼ਨੀਆਂ ਤੁਸੀਂ ਤਿਆਰ ਕਰੀਆਂ?
ਹਾਂ ਜੀ ਹਾਂ, ਆਪਾਂ ਹੀ ਬਣਵਾ ਕੇ ਲਾਈਆਂ ਨੇ ਇਹ।
ਹਾਂ ਵੀਰੇ, ਸਾਰੀਆਂ ਸਾਡੇ ਪੁਰਾਣੇ ਜਿਹੜੇ ਜਿੱਤ ਕੇ ਆਏ ਸੀ ਉਹ ਵੀ ਲੱਗੇ ਹੋਏ ਨੇ ਵੀਰੇ ਫੋਟੋ।
ਹਾਂ, ਉਹ ਤਾਂ ਦੇਖ ਲਈਆਂ।
ਇਹ ਟਰਾਲਾ ਆਪਣੇ ਪਿਛਲੇ ਸਾਲ ਤਿਆਰ ਕਰਿਆ ਸੀ ਇਹ।
ਇਹ ਮਗਰ ਰੋਕਿਆ ਤਾਂ ਨਹੀਂ ਕਿਸੇ ਨੇ ਆ?
ਨਾ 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 ਨਾ, ਕੋਈ ਨਹੀਂ ਰੋਕਦਾ ਜੀ, ਉਰੋਂ ਵੀ ਲੰਘਾਂਗੇ, ਕੋਈ ਨਹੀਂ
ਵੀਰੇ, ਪੰਜਾਬ ਪੁਲਿਸ ਬਹੁਤ ਸਹਿਯੋਗ ਦੇ ਰਹੀ ਆ।
ਅੱਛਾ, ਕੋਈ ਨਹੀਂ ਰੋਕਦਾ।
ਰੋਕਦਾ ਹੈਗਾ। ਸ਼ੰਭੂ ਤੱਕ ਕੋਈ ਚੱਕਰ ਨਹੀਂ।
ਕਦੋਂ ਤੱਕ ਪਹੁੰਚੋਗੇ ਦਿੱਲੀ ਨੂੰ?
ਦਿੱਲੀ ਵੀਰੇ ਅੱਜ ਸ਼ਾਮ ਨੂੰ ਦਿੱਲੀ ਡੇਰੇ ਨੇ।
ਸ਼ਾਮ ਤੱਕ ਸ਼ੰਭੂ ਪਹੁੰਚ ਜਾਂਗੇ।
ਰਾਤ ਦੀ ਰੋਟੀ ਜਿਵੇਂ ਕਹਿੰਦੇ ਨਹੀਂ ਸੀਗੇ ਉਹ ਪਾਕਿਸਤਾਨ ਵਾਲੇ ਵੀ
ਅੱਛਾ
ਨਹੀਂ,
ਡਿਨਰ ਜਾ ਕੇ ਜੋਧਪੁਰ ਕਰਨਾ, ਜੇ ਡਿਨਰ ਸ਼ੰਭੂ ਬਾਰਡਰ, ਉਹ ਤਾਂ ਸਿੰਘੂ ਬਾਰਡਰ ਹੀ ਕਰਨਾ।
ਅੱਛਾ, ਪੂਰੀ
ਬਾਕੀ ਵਾਲੇ ਸ਼ੰਭੂ ਬਾਰਡਰ ਤੇ ਦੇਖੋ ਕੀ ਰੋਕ ਲੱਗਦੀ ਆ। ਉੱਥੇ ਕਹਿੰਦੇ ਨੇ ਵੀ ਬਹੁਤ ਲੇਅਰਾਂ ਬਣਾਈਆਂ ਨੇ ਜੀ ਪੁਲਿਸ ਨੇ, ਉੱਥੇ ਜਾ ਕੇ ਪਤਾ ਲੱਗੂਗਾ ਵੀ ਕਿਵੇਂ ਕੀ ਕਰਦੇ ਨੇ।
ਠੀਕ ਹੈ, ਠੀਕ
ਕਹਿੰਦਾ ਯਾਰ ਸਾਡੇ ਕੋਲ ਹੈਗੀ ਇੱਕ ਹਾਈਡਰਾ, ਚੱਕ ਚੱਕ ਪਰਾਂ ਮਾਰਾਂਗੇ।
ਠੀਕ ਹੈ।
ਪਿੱਛੇ ਹਾਂ, ਪਿੱਛੇ ਆ ਰਹੇ ਨੇ,
ਨਾ ਜਥੇਬੰਦੀ ਪੂਰੀ ਜਾਬਤੇ ਚ ਆ ਰਹੀ ਹੈ ਸਾਰੀ।
ਹਾਂ ਵੀਰੇ, ਸਾਰੀ ਯਾਰ
ਤੁਸੀਂ ਪਿੱਛੇ ਆਏ ਹੋ।
ਹਾਂ, ਸਾਰੀਆਂ ਮਤਲਬ ਉਹ 200 250 ਟਰਾਲੀ।
ਹਾਂ, ਉਹ ਆਪਣੇ ਨਾਲ ਆਪਾਂ ਪਹਿਲਾਂ ਤੁਰ ਪਏ
448 ਗਿਣੀਆਂ ਸੀ ਵੀਰੇ ਅਸੀਂ ਨੇ, 448 ਟਰਾਲੀਆਂ।
ਹਾਂ, ਤਰਨ ਤਾਰਨ ਤੋਂ ਲੈ ਕੇ ਇੱਥੇ ਤੱਕ ਸਾਰੀ।
ਤਰਨ ਤਾਰਨ ਤੋਂ। ਹਾਂ, ਪੰਧੇਰ ਗਰੁੱਪ ਆ,
ਤਰਨ ਤਾਰਨ ਤੋਂ ਕੱਲ ਰਾਤ ਆ ਗਈਆਂ ਸੀਗੀਆਂ ਕੁਛ ਕੁਛ ਅੱਜ ਆਈਆਂ।
ਲੌਂਗੋਵਾਲ ਗਰੁੱਪ ਆ ਜੀ, ਇਧਰੋਂ ਆਜ਼ਾਦ ਗਰੁੱਪ ਚ ਅਸੀਂ।
ਠੀਕ ਹੈ, ਠੀਕ ਹੈ ਬਾਈ ਜੀ, ਚੜ੍ਹਦੀ ਕਲਾ ਜੀ।
ਓਕੇ ਜੀ, ਓਕੇ ਓਕੇ ਜੀ।